ਦੇ ਵਿੱਚ ਸਿਹਤ ਵਿਭਾਗ ਦੇ ਵਿੱਚ ਕੰਮ ਕਰਦੇ ਪੈਰਾਮੈਡੀਕਲ ਤੇ ਸਿਹਤ ਕਰਮਚਾਰੀ ਯੂਨੀਅਨ ਵੱਲੋਂ ਸਾਡੇ ਮਾਨਯੋਗ ਸਿਵਲ ਸਰਜਨ ਫ਼ਾਜ਼ਿਲਕਾ ਡਾਕਟਰ ਐਰਿਕ ਐਡੀਸਨ ਜੀ, ਉਹਨਾਂ ਦੇ ਨਾਲ ਸਾਡੇ ਫੈਮਿਲੀ ਪਲੈਨਿੰਗ ਅਫਸਰ ਡਾਕਟਰ ਕਵਿਤਾ ਜੀ, ਅਸੀਂ ਸਾਡੇ ਅਫਸਰ ਸਾਹਿਬਾਨ ਨੂੰ ਮਿਲੇ ਸੀ ਤੇ ਅੱਜ ਅਸੀਂ ਪੂਰੇ ਫਾਜ਼ਿਲਕਾ ਜ਼ਿਲ੍ਹੇ ਵੱਲੋਂ ਪੈਰਾਮੈਡੀਕਲ ਯੂਨੀਅਨ ਨੇ ਇਕੱਠਿਆਂ ਹੋ ਕੇ ਸਾਡੇ ਅਫਸਰ ਸਾਹਿਬਾਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਸਾਡੇ ਮੁਲਾਜ਼ਮਾਂ ਦੀਆਂ ਪੋਸਟਾਂ ਬਹੁਤ ਖਾਲੀ ਪਈਆਂ ਤੇ ਸਾਡੇ ਜਿਹੜੇ ਕੰਮ ਕਰਦੇ ਕਰਮਚਾਰੀ ਆ, ਉਹਨਾਂ ਦੇ ਉੱਤੇ ਡਬਲ ਬੋਝ ਆ ਉਸ ਦਾ ਕਿ ਕਰਮਚਾਰੀਆਂ ਦੀਆਂ ਡਿਊਟੀਆਂ ਜਿਹੜੀਆਂ ਉਹਨਾਂ ਨੂੰ ਨਾਲ ਕਰਨੀਆਂ ਪੈ ਰਹੀਆਂ। ਅਸੀਂ ਆਪਦੇ ਅਫਸਰ ਸਾਹਿਬਾਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਜਿਹੜੀਆਂ ਸਰਕਾਰ ਨੇ ਪੋਸਟਾਂ ਖਾਲੀ ਰੱਖੀਆਂ ਹੋਈਆਂ, ਪੰਜਾਬ ਸਰਕਾਰ ਇਹਨਾਂ ਪੋਸਟਾਂ ਨੂੰ ਤੁਰੰਤ ਭਰੇ ਤੇ ਸਾਡੇ ਕਰਮਚਾਰੀਆਂ ਦਾ ਜਿਹੜਾ ਬਰਡਨ ਉਹ ਲਹਵੇ। ਇਸ ਤੋਂ ਇਲਾਵਾ ਬਲਾਕਾਂ ਦੇ ਅਲੱਗ-ਅਲੱਗ ਮਸਲੇ ਸਾਡੇ ਜ਼ਿਲ੍ਹੇ ਦੇ ਬਲਾਕਾਂ ਦੇ ਸੀਗੇ, ਉਹ ਅਸੀਂ ਸਾਡੇ ਅਫਸਰ ਸਾਹਿਬਾਨਾਂ ਦੇ ਨਾਲ ਸਾਂਝੇ ਕੀਤੇ ਆ ਤੇ ਸਾਨੂੰ ਸਾਡੇ ਅਫਸਰ ਸਾਹਿਬਾਨਾਂ ਨੇ ਇਹ ਭਰੋਸਾ ਦਿਵਾਇਆ ਹੈ ਕਿ ਆਉਣ ਵਾਲੀ ਮੀਟਿੰਗ ਤੱਕ ਅਸੀਂ ਜਿਹੜੇ ਤੁਹਾਡੇ ਮਸਲੇ ਹੈ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅਸੀਂ ਜਥੇਬੰਦੀ ਵੱਲੋਂ ਸਾਡੇ ਸਿਵਲ ਸਰਜਨ ਸਾਹਿਬਾਨ, ਇਹਨਾਂ ਦੇ ਦਫ਼ਤਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਤੇ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਮਹੀਨੇ ਦੀ ਜਿਹੜੀ ਪੈਰਾਮੈਡੀਕਲ ਤੇ ਸਿਹਤ ਕਰਮਚਾਰੀ ਯੂਨੀਅਨ ਦੀ ਮੀਟਿੰਗ ਹੋਏਗੀ, ਉਦੋਂ ਤੱਕ ਅਸੀਂ ਕੁਝ ਮਸਲੇ ਜਿਹੜੇ ਆ ਉਹਨਾਂ ਨੂੰ ਹੱਲ ਕਰਨ ਲਈ ਕਾਮਯਾਬ ਹੋਵਾਂਗੇ।
ਅੱਜ ਸਿਵਲ ਸਰਜਨ ਦਫ਼ਤਰ ਵਿੱਚ ਪੈਰਾਮੈਡੀਕਲ ਟ੍ਰੇਡ ਦੇ ਸਾਰੇ ਵਿੰਗਸ ਦੇ ਕੈਡਰਸ ਦੇ ਪ੍ਰਧਾਨ ਆਏ ਸੀਗੇ। ਇੱਕ ਸਾਡੀ ਕਾਮਨ ਮੀਟਿੰਗ ਹੋਈ ਹੈ। ਕੁਝ ਗੱਲਾਂ ਤੇ ਸਹਿਮਤੀ ਬਣੀ ਹੈ। ਜਿਹੜੇ ਜਿਹੜੇ ਪ੍ਰੋਬਲਮ ਸੀਗੀਆਂ, ਜਿਹੜੀਆਂ ਜਿਹੜੀਆਂ ਸਾਡੇ ਲੈਵਲ ਤੇ ਸੋਲਵ ਹੋ ਸਕਦੀਆਂ, ਅਸੀਂ ਆਸ਼ਵਾਸਨ ਦਿੱਤਾ ਕਿ ਅਸੀਂ ਜ਼ਰੂਰ ਕਰਾਂਗੇ। ਕੁਝ ਚੀਜ਼ਾਂ ਸਾਨੂੰ ਸਹਿਯੋਗ ਚਾਹੀਦਾ ਸੀਗਾ, ਉਹਨਾਂ ਵਾਸਤੇ ਮੈਂ ਧੰਨਵਾਦ ਵੀ ਕਰਦਾ ਹਾਂ। ਸਾਡੇ ਜਿੰਨੇ ਵੀ ਪ੍ਰਧਾਨ ਆਏ ਸੀ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਉਹ ਸਾਡੇ ਨਾਲ ਕੋਆਪਰੇਟ ਕਰਨਗੇ। ਜਿਹੜੇ ਮਸਲੇ ਅਸੀਂ ਬਹਿ ਕੇ ਰਿਜ਼ੋਲਵ ਕਰ ਸਕਦੇ ਹਾਂ, ਉਹ ਅਸੀਂ ਕਰਾਂਗੇ ਤੇ ਜੇ ਕੁਝ ਚੀਜ਼ਾਂ ਹੈਗੀਆਂ, ਡਿਮਾਂਡਸ ਆ ਸਾਡੀਆਂ ਕਾਮਨ, ਜਿਹੜੀਆਂ ਕਿ ਅਸੀਂ ਸਟੇਟ ਤੇ ਕਰਨੀਆਂ, ਉਹ ਵੀ ਅਸੀਂ ਪ੍ਰੋਪਰ ਪ੍ਰੈਜੈਂਟੇਸ਼ਨ ਬਣਾ ਕੇ ਸਟੇਟ ਤੇ ਰੱਖਾਂਗੇ, ਤਾਂ ਜੋ ਜਿਹੜੇ ਸਾਡੇ ਕੋਲ ਕਾਫੀ ਟਾਈਮ ਤੋਂ ਸ਼ੋਰਟੇਜ ਚੱਲ ਰਹੀ ਹੈ ਕਾਫੀ ਸਾਰੇ ਕੈਡਰਸ ਦੀ, ਉਹ ਜਲਦ ਤੋਂ ਜਲਦ ਪੂਰੀ ਹੋ ਸਕੇ ਤੇ ਸਾਡਾ ਜ਼ਿਲ੍ਹਾ ਵਧੀਆ ਸੁਚਾਰੂ ਢੰਗ ਨਾਲ ਚੱਲ ਸਕੇ।
ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ, ਉਹ ਵੀ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ। ਬਾਕੀ ਇਹ ਹੈ ਕਿ ਜੋ ਜੋ ਇਹਨਾਂ ਨੇ ਮੁੱਦੇ ਦੱਸੇ ਹੋਏ ਹੈ, ਉਹ ਅਸੀਂ ਆਪਣੇ ਅਲੱਗ-ਅਲੱਗ ਬਲਾਕਸ ਦੇ ਐਸਐਮਓ ਸਾਹਿਬਾਨ ਨਾਲ ਵੀ ਡਿਸਕਸ ਕਰਾਂਗੇ ਤੇ ਇਹਨਾਂ ਦੀ ਪੂਰੀ ਕੋਸ਼ਿਸ਼ ਕਰਾਂਗੇ ਕਿ ਸਾਰੇ ਜਿਹੜੇ ਮਸਲੇ ਆ ਉਹ ਰਿਜ਼ੋਲਵ ਹੋ ਜਾਣ।
Thank you.